ਸੁਖਬੀਰ ਬਾਦਲ ਦਾ ਕਾਫਲੇ ਦਾ ਖਤਰਨਾਕ ਐਕਸੀਡੈਂਟ ਹੋਇਆ ਆ ਔਰ ਇਹ ਦੱਸਿਆ ਜਾ ਰਿਹਾ ਕਿ ਫੋਰਚੂਨਰ ਕਾਰ ਤੇ ਥਾਰ ਕਾਰ ਜਿਹੜੀ ਹੈ ਉਹਨਾਂ ਦੀ ਟੱਕਰ ਹੋਈ ਹੈ, ਕਿਉਂਕਿ ਬ੍ਰੇਕ ਨਹੀਂ ਲੱਗੀ ਤੇ ਥਾਰ ਜਿਹੜੀ ਹੈ ਉਹ ਪੁਲਿਸ ਵਾਲਿਆਂ ਦੀ ਬੱਸ ਦੇ ਵਿੱਚ ਜਾ ਕੇ ਲੱਗੀ ਹੈ। ਸੁਖਬੀਰ ਬਾਦਲ ਅੱਜ ਮਾਝੇ ਦੀ ਧਰਤੀ ਦੇ ਉੱਤੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਸੀ, ਅਜਨਾਲਾ ਸਾਈਡ ਦੱਸਿਆ ਜਾ ਰਿਹਾ। ਹਾਲਾਂਕਿ ਇਸ ਕਨਵੇ ਦੇ ਵਿੱਚ ਸੁਖਬੀਰ ਕਿਹੜੀ ਗੱਡੀ ਦੇ ਵਿੱਚ ਸੀਗਾ, ਅਜੇ ਇਹ ਸੁਖਬੀਰ ਕਿਹੜੀ ਗੱਡੀ 'ਚ ਸਨ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ। ਪਰ ਫਿਲਹਾਲ ਇਸ ਤਸਵੀਰਾਂ ਸੁਖਬੀਰ ਬਾਦਲ ਦੇ ਕਨਵੇ ਦੀਆਂ ਨੇ। ਉਹਨਾਂ ਦੀ ਗੱਡੀ ਦਾ ਖਤਰਨਾਕ ਐਕਸੀਡੈਂਟ ਹੋਇਆ ਆ, ਜਿਹਦੇ ਵਿੱਚ ਥਾਰ ਗੱਡੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਟਕਰਾਈ ਹੈ, ਉਹਦੇ ਅੱਗੇ ਪਿੱਛੇ ਫੋਰਚੂਨਰ ਗੱਡੀ ਹੈ ਔਰ ਏਅਰ ਬੈਗ ਖੁੱਲੇ ਨੇ ਥਾਰ ਗੱਡੀ ਦੇ। ਔਰ ਬੱਸ ਜਿਹੜੀ ਹੈ, ਕਿਉਂਕਿ ਬੱਸ ਨਾਲ ਹੈ, ਪੁਲਿਸ ਵਾਲਿਆਂ ਦੀ ਬੱਸ ਹੈ, ਉਸ ਤੋਂ ਪਹਿਲਾਂ ਥਾਰ ਗੱਡੀ ਹੈ, ਫਿਰ ਫੋਰਚੂਨਰ ਹੈ ਔਰ ਪਿੱਛੇ ਸਭ ਤੋਂ ਬੱਸ ਹੈ ਔਰ ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਕਹਿੰਦੇ ਨੇ ਕਿ ਸਪੀਡ ਜ਼ਿਆਦਾ ਹੋਣ ਕਰਕੇ ਇਹ ਟੱਕਰ ਹੋਈ ਹੈ। ਸੁਖਬੀਰ ਬਾਦਲ ਅੱਜ ਅਜਨਾਲਾ ਸਾਈਡ ਦੇ ਉੱਤੇ ਜਿਹੜਾ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਰਾਹਤ ਸਮੱਗਰੀ ਦੇ ਰਹੇ ਸੀਗੇ ਔਰ ਕਹਿੰਦੇ ਨੇ ਅਚਾਨਕ ਜਿਹੜਾ ਆ ਇਹ ਪੂਰਾ ਹਾਦਸਾ ਵਾਪਰਦਾ ਆ। ਅੱਜ ਰਮਦਾਸ ਏਰੀਆ, ਅਜਨਾਲਾ ਏਰੀਆ ਦੇ ਵਿੱਚ ਵੱਡੀ ਰਾਹਤ ਸਮੱਗਰੀ ਸੁਖਬੀਰ ਬਾਦਲ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਸੁਖਬੀਰ ਬਾਦਲ ਜਿਹੜੇ ਕਿ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਲਗਾਤਾਰ ਕੰਮ ਕਰ ਰਹੇ ਨੇ, ਉਹਨਾਂ ਦੇ ਕਨਵੇ ਦਾ, ਉਹਨਾਂ ਦੇ ਕਾਫਲੇ ਦਾ ਐਕਸੀਡੈਂਟ ਹੋਇਆ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫੋਰਚੂਨਰ ਗੱਡੀ ਜਿਹੜੀ ਆ ਉਹ ਵੀ ਹਾਦਸਾਗ੍ਰਸਤ ਹੋਈ ਹੈ। ਉਸ ਦੇ ਨਾਲ ਹੀ ਜਿਹੜੀ ਹੈ ਦੂਸਰੀ ਜਿਹੜੀ ਗੱਡੀ ਆ, ਆਪਾਂ ਕਹਿ ਲਈਏ ਕਿ ਥਾਰ ਗੱਡੀ ਆ ਚਿੱਟੇ ਕਲਰ ਦੀ, ਉਹਦੇ ਏਅਰ ਬੈਗ ਤੱਕ ਖੁੱਲੇ ਨੇ। ਔਰ ਦੱਸਿਆ ਜਾ ਰਿਹਾ ਕਿ ਡੀਐਸਪੀ ਨਾਲ ਸਨ ਕੋਈ ਇਹਨਾਂ ਦੇ, ਡੀਐਸਪੀ ਇੰਦਰਜੀਤ ਕੌਰ ਦੱਸਿਆ ਜਾ ਰਿਹਾ ਨਾਲ ਸਨ। ਹਾਲਾਂਕਿ ਇਹਦੇ ਉੱਤੇ ਕੋਈ ਪੁਸ਼ਟੀ ਅਜੇ ਨਹੀਂ ਹੈ, ਕਿਉਂਕਿ ਹੁਣੇ ਇਹ ਖਬਰ ਆਈ ਹੈ ਸੁਖਬੀਰ ਬਾਦਲ ਦੇ ਕਨਵੇ ਦਾ ਐਕਸੀਡੈਂਟ ਹੋਇਆ ਆ। ਸੁਖਬੀਰ ਬਾਦਲ ਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ ਔਰ ਇਹ ਪੂਰਾ ਕਨਵੇ ਜਿਹੜਾ ਆ ਸੁਖਬੀਰ ਬਾਦਲ ਦਾ ਆ। ਔਰ ਕਿਉਂਕਿ ਇਹ ਅੱਜ ਅਜਨਾਲਾ ਸਾਈਡ ਦੇ ਉੱਤੇ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਦੇਣ ਪਹੁੰਚੇ ਸਨ ਔਰ ਲਗਾਤਾਰ ਇਸ ਤੋਂ ਥੋੜੇ ਦੇਰ ਪਹਿਲਾਂ ਹੀ ਉਹਨਾਂ ਨੇ ਮੀਡੀਆ ਨੂੰ ਸੰਬੋਧਿਤ ਕੀਤਾ ਸੀਗਾ ਤੇ ਆਪਣਾ ਕਨਵੇ ਲੈ ਕੇ ਅੱਗੇ ਜਾ ਰਹੇ ਸਨ। ਜਦੋਂ ਅੱਗੇ ਵਧ ਰਹੇ ਸਨ ਤੇ ਅਚਾਨਕ ਇਹ ਐਕਸੀਡੈਂਟ ਹੋਇਆ ਆ। ਸੁਖਬੀਰ ਬਾਦਲ ਇਹਨਾਂ ਹੜ੍ਹਾਂ ਦੇ ਵਿੱਚ ਲਗਾਤਾਰ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਵੱਲੋਂ ਸਾਈਲੇਜ ਦੇ ਟਰੱਕ, ਅਨਾਜ ਦੇ ਟਰੱਕ, ਹੋਰ ਲੋੜਵੰਦਾਂ ਦੇ ਲਈ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਭੇਜੇ ਜਾ ਰਹੇ ਨੇ ਔਰ ਸੁਖਬੀਰ ਬਾਦਲ ਲਗਾਤਾਰ ਫੀਲਡ ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ। ਪਰ ਇਸ ਦੌਰਾਨ ਅੱਜ ਉਹਨਾਂ ਦੇ ਕਨਵੇ ਦਾ ਐਕਸੀਡੈਂਟ ਹੋਇਆ ਆ, ਕਿਉਂਕਿ ਜਦੋਂ ਵੀ ਚਾਹੇ ਉਹ ਸਿਆਸਤ ਤੋਂ ਉੱਪਰ ਉੱਠ ਕੇ ਅਸੀਂ ਗੱਲ ਕਰ ਲਈਏ, ਵਾਕਈ ਇਹ ਕੰਮ ਚੰਗਾ ਕਰ ਰਹੇ ਨੇ ਔਰ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਸਾਥੀ, ਸੰਗੀ ਸਾਥੀ ਜਿਹੜੇ ਨੇ ਉਹ ਸਾਰੇ ਠੀਕ ਹੋਣ, ਦਰੁਸਤ ਹੋਣ, ਕਿਉਂਕਿ ਪੰਜਾਬ ਦੀ ਸੇਵਾ ਦੇ ਵਿੱਚ ਉਹ ਜੁੜੇ ਹੋਏ ਨੇ ਔਰ ਸਿਆਸਤ ਤੋਂ ਇੱਕ ਬੰਨੇ ਛੱਡਦੇ ਹੋਇਆਂ ਜੇ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਟਰੱਕਾਂ ਦੇ ਟਰੱਕ ਸਾਈਲੇਜ ਦੇ ਭਰੇ ਭਰ ਭਰ ਛੱਡੇ ਜਾ ਰਹੇ ਨੇ ਪਿੰਡਾਂ ਦੇ ਵਿੱਚ, ਫਿਲਹਾਲ ਹੁਣ ਖਬਰ ਆ ਰਹੀ ਹੈ ਕਿ ਸੁਖਬੀਰ ਬਾਦਲ ਅੱਜ ਅਜਨਾਲਾ ਸਾਈਡ ਤੇ ਸਨ, ਤਾਂ ਉਦੋਂ ਇਹ ਉਹਨਾਂ ਦੇ ਕਨਵੇ ਦਾ ਐਕਸੀਡੈਂਟ ਹੋਇਆ ਆ ਔਰ ਥਾਰ ਦੇ ਏਅਰ ਬੈਗ ਤੱਕ ਖੁੱਲੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸੁਖਬੀਰ ਬਾਦਲ ਦੇ ਕਨਵੇ ਦਾ ਐਕਸੀਡੈਂਟ ਹੋਇਆ ਆ, ਪਰ ਅਜੇ ਤੱਕ ਕਹਿ ਲਈਏ ਕਿ ਸੁਖਬੀਰ ਬਾਦਲ ਜਿਹੜੀ ਗੱਡੀ 'ਚ ਸਨ ਉਹ ਪਿੱਛੇ ਸੀ ਜਾਂ ਅੱਗੇ ਸੀ, ਇਸ ਬਾਰੇ ਅਜੇ ਕੁਝ ਨਹੀਂ ਪਤਾ ਲੱਗ ਸਕਿਆ। ਪਰ ਫਿਲਹਾਲ ਇਹ ਵੱਡੀ ਖਬਰ ਆ ਰਹੀ ਹੈ।